ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਖਾਸ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ, ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਕਰੋ ਪ੍ਰੈਸ, ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰੋ ਜੀ। ਅਗਰ ਤੁਹਾਨੂੰ ਰਿਸ਼ਤਾ ਕਰਦੇ ਸਮੇਂ ਜਾਂ ਰਿਸ਼ਤੇ ਤੋਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਜੀ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸ਼ੋਰਬ ਕੁਮਾਰ, ਪਤਾ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਤੋਂ ਬਿਲੋਂਗ ਕਰਦੇ ਆ ਜੀ, ਅੰਮ੍ਰਿਤਸਰ। ਗੋਤ ਕਬੀਰ ਪੰਥੀ ਭਗਤ, ਉਮਰ 16/2/1996, ਪੜ੍ਹਾਈ ਪਲੱਸ 2 ਪਾਸ ਨੇ ਜੀ, ਨਾਲ BSc ਕੀਤੀ ਹੋਈ ਹੈ। ਫੈਮਿਲੀ ਦੇ ਵਿੱਚ ਪਿਤਾ ਸੰਤੋਖ ਕੁਮਾਰ ਪੰਜਾਬ ਪੁਲਿਸ ਅੰਮ੍ਰਿਤਸਰ ਤੋਂ ਸਬ ਇੰਸਪੈਕਟਰ ਰਿਟਾਇਰ ਨੇ। ਮਾਤਾ ਘਰੇਲੂ ਕੰਮ ਕਰਦੇ ਨੇ ਜੀ। ਭਰਾ ਇੱਕ ਹੀ ਪੁਰਤਗਾਲ ਵਿੱਚ ਏ, ਭੈਣ ਇੱਕ ਹੀ ਮੈਰਿਡ ਏ, ਡਾਕਟਰ ਏ ਸਰਕਾਰੀ ਹਸਪਤਾਲ ਅੰਮ੍ਰਿਤਸਰ ਦੇ ਵਿੱਚ। ਕੰਮ ਏ ਜੀ ਇਹਨਾਂ ਦਾ ਮੁੰਡਾ 5 ਸਾਲ ਤੋਂ ਜਰਮਨ ਦੇ ਵਿੱਚ ਏ ਤੇ ਜਰਮਨ ਵਿੱਚ ਹੋਟਲ ਦੇ ਵਿੱਚ ਕੁੱਕ ਦਾ ਕੰਮ ਕਰਦਾ ਹੈ। ਤਨਖਾਹ 2 ਲੱਖ ਰੁਪਏ ਆ ਜੀ। ਤੇ ਨਾਲ ਪਰਿਵਾਰ ਦਾ ਨੰਬਰ ਨੋਟ ਕਰ ਲਓ ਜੀ, ਦਿੱਤਾ ਗਿਆ ਹੈ 9417434913। ਇਸ ਨੰਬਰ ਤੇ ਪਰਿਵਾਰ ਦੇ ਨਾਲ ਤੁਸੀਂ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਉਸ ਹੀ ਪਰਿਵਾਰ ਦਾ ਏ, ਇੱਕ ਹੀ ਪਰਿਵਾਰ ਤੋਂ ਦੋ ਰਿਸ਼ਤੇ ਨੇ। ਨਾਮ ਸੁਨੀਲ ਕੁਮਾਰ, ਪਤਾ ਅੰਮ੍ਰਿਤਸਰ ਸ਼ਹਿਰ ਤੋਂ ਬਿਲੋਂਗ ਕਰਦੇ ਆ ਜੀ। ਗੋਤ ਕਬੀਰ ਪੰਥੀ ਭਗਤ, ਉਮਰ 12/2/1993, ਪੜ੍ਹਾਈ 10 ਪਾਸ ਨੇ ਜੀ। ਫੈਮਿਲੀ ਦੇ ਵਿੱਚ ਪਿਤਾ ਸੰਤੋਖ ਕੁਮਾਰ ਪੰਜਾਬ ਪੁਲਿਸ ਅੰਮ੍ਰਿਤਸਰ ਤੋਂ ਸਬ ਇੰਸਪੈਕਟਰ ਰਿਟਾਇਰ ਨੇ ਜੀ। ਮਾਤਾ ਘਰੇਲੂ ਕੰਮ ਕਰਦੇ ਨੇ। ਭਰਾ ਇੱਕ ਹੀ ਪੁਰਤਗਾਲ ਵਿੱਚ, ਭੈਣ ਇੱਕ ਹੀ ਮੈਰਿਡ ਏ, ਡਾਕਟਰ ਸਰਕਾਰੀ ਹਸਪਤਾਲ ਅੰਮ੍ਰਿਤਸਰ ਦੇ ਵਿੱਚ। ਕੰਮ ਏ ਜੀ ਮੁੰਡਾ 6 ਮਹੀਨੇ ਤੋਂ ਪੁਰਤਗਾਲ ਵਿੱਚ ਏ, ਪੁਰਤਗਾਲ ਵਿੱਚ ਵਧੀਆ ਕੰਮਕਾਰ ਕਰਦੇ ਨੇ ਜੀ ਤੇ ਤਨਖਾਹ 1 ਲੱਖ ਰੁਪਏ ਆ। ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਨੋਟ ਕਰੋ 9417434913। ਇਸ ਨੰਬਰ ਤੇ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਕੁਰੂਕਸ਼ੇਤਰ ਹਰਿਆਣਾ, ਕਾਸਟ ਰਵਿਦਾਸੀਆ, ਉਮਰ 1994, ਕੱਦ 5 ਫੁੱਟ 11 ਇੰਚ, ਪੜ੍ਹਾਈ ਬੀਟੈਕ ਕੀਤੀ ਹੋਈ ਹੈ ਜੀ। ਐਜੂਕੇਟਡ ਫੈਮਿਲੀ ਹੈ, ਪੰਜਾਬੀ ਰਾਧਾ ਸੁਆਮੀ ਫੈਮਿਲੀ ਹੈ ਜੀ। ਕੰਮ ਇਹਨਾਂ ਦਾ ਆਪਣਾ ਬਿਜ਼ਨਸ ਹੈ। ਇਸ ਪਰਿਵਾਰ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਵਧੀਆ ਹਾਈਟ ਹੋਵੇ ਐਂਡ ਮਿਡਲ ਕਲਾਸ ਫੈਮਿਲੀ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਨੋਟ ਕਰ ਸਕਦੇ ਹੋ, 93547 70541। ਇਸ ਨੰਬਰ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ, ਜੋ ਕਿ ਲੜਕੀ ਦਾ ਹੈ। ਨਾਮ ਕੌਰ, ਪਤਾ ਹੁਸ਼ਿਆਰਪੁਰ, ਕਾਸਟ ਰਾਮਗੜੀਆ ਸਿੱਖ, ਉਮਰ 32 ਸਾਲ ਹੈ ਜੀ, ਕੱਦ 5 ਫੁੱਟ 1 ਇੰਚ ਹੈ। ਪੜ੍ਹਾਈ ਜੀਐਨਐਮ ਨਰਸਿੰਗ ਕੀਤੀ ਹੋਈ ਹੈ ਜੀ ਤੇ ਕੁੜੀ ਵਿਧਵਾ ਹੈ। ਕੰਮ ਹੈ ਜੀ ਇਹਨਾਂ ਦਾ ਨਰਸਿੰਗ ਹੈ ਜੀ ਪ੍ਰਾਈਵੇਟ ਹਸਪੀਟਲ ਦੇ ਵਿੱਚ। ਮੁੰਡਾ ਇਹਨਾਂ ਨੂੰ ਚਾਹੀਦਾ ਜੀ, ਮੰਗ ਏ ਪਰਿਵਾਰ ਦੀ, ਮੁੰਡਾ ਸਰਵਿਸਮੈਨ ਹੋਵੇ, ਹੁਸ਼ਿਆਰਪੁਰ ਨੂੰ ਪਹਿਲ ਹੈ ਜੀ। ਨੰਬਰ ਨੋਟ ਕਰ ਸਕਦੇ ਹੋ ਜੀ, 98557 96736। ਇਸ ਨੰਬਰ ਤੇ ਪਰਿਵਾਰ ਨਾਲ ਗੱਲਬਾਤ ਕਰਕੇ ਆਪਣੀ ਵਧੇਰੇ ਜਾਣਕਾਰੀ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ 6/11/1994, ਕੱਦ 6 ਫੁੱਟ, ਪੜ੍ਹਾਈ ਪਲੱਸ 2, ਗ੍ਰੈਜੂਏਸ਼ਨ, ਆਈਟੀਆਈ ਡਿਪਲੋਮਾ, ਭੈਣਾਂ ਦੋ ਨੇ ਜੀ, ਮੈਰਿਡ ਨੇ, ਕੰਮ 6 ਕਿੱਲੇ ਜ਼ਮੀਨ, ਆਪਣਾ ਕਾਰੋਬਾਰ ਬਿਜ਼ਨਸ ਏ, ਕਮਾਈ 1.5 ਲੱਖ ਪ੍ਰਤੀ ਮਹੀਨਾ। ਮੰਗ ਏ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ। ਆਈਲੈਟਸ ਤੇ ਐਨਆਰਆਈ ਦੂਰ ਰਹਿਣ ਜੀ। ਤੇ ਨੰਬਰ ਕਰ ਸਕਦੇ ਹੋ ਜੀ ਨੋਟ, 78370 29607। ਇਸ ਨੰਬਰ ਤੇ ਕਾਲ ਕਰਕੇ, ਮੈਸੇਜ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰਭਲੀਨ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਅਰੋੜਾ ਸਿੱਖ, ਉਮਰ 24/7/1998, ਜਨਮ ਦਾ ਟਾਈਮ ਹੈ ਜੀ ਸਵੇਰ ਦੇ 6 AM, ਪੜ੍ਹਾਈ ਪਲੱਸ 2 ਪਾਸ ਨੇ, ਮਦਰ ਐਕਸਪਾਇਰ ਨੇ, ਕੰਮ ਆਰਤੀ ਫਰੂਟਸ, ਬਾਹਰਲਾ ਮੰਡੀ ਸ਼ਾਪ 87, ਰਿਚ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੀ। ਮੰਗ ਇਹਨਾਂ ਦੀ ਫੈਮਿਲੀ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਹਿੰਦੂ ਜਾਂ ਸਿੱਖ ਫੈਮਿਲੀ ਤੋਂ ਹੋਵੇ, 22 ਜਾਂ 24 ਸਾਲ ਦੀ ਉਮਰ ਹੋਵੇ, ਜੱਟ ਘੁਮਿਆਰ ਸੁਨਿਆਰੇ ਕਾਸਟ ਵਾਲੇ ਇਹਨਾਂ ਦੇ ਨਾਲ ਸੰਪਰਕ ਨਾ ਕਰਨ ਜੀ, ਖੱਤਰੀ ਅਰੋੜਾ ਸੰਪਰਕ ਕਰ ਸਕਦੇ ਨੇ ਜੀ। ਅੰਮ੍ਰਿਤਸਰ ਏਰੀਏ ਨੂੰ ਪਹਿਲ ਏ ਜੀ। ਨੰਬਰ ਨੋਟ ਕਰ ਸਕਦੇ ਹੋ, 98884 72218, ਸੌਰੀ, 73218, 98884 73218। ਇਸ ਨੰਬਰ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਨਦੀਪ ਸਿੰਘ, ਪਿਤਾ ਪ੍ਰਿਤਪਾਲ ਸਿੰਘ, ਮਾਤਾ ਹਰਿੰਦਰ ਕੌਰ, ਪਤਾ ਜਲੰਧਰ, ਕਾਸਟ ਅਰੋੜਾ ਸਿੱਖ, ਉਮਰ 8/10/1992, ਕੱਦ 5 ਫੁੱਟ 9 ਇੰਚ, ਪੜ੍ਹਾਈ BA private college ਤੋਂ ਕੀਤੀ ਹੋਈ ਹੈ ਜੀ। ਭੈਣ ਇੱਕ ਹੀ ਮੈਰਿਡ ਹੈ। Family status upper middle class family, Arora Sikh family, non vegetarian ਨੇ ਜੀ। ਕੰਮ ਹੈ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਦੁਬਈ ਦੇ ਵਿੱਚ। 8 year on Dubai, now working in Dubai. 8 ਸਾਲਾਂ ਤੋਂ ਦੁਬਈ ਦੇ ਵਿੱਚ ਨੇ ਜੀ ਤੇ ਹੁਣ ਕੰਮ ਕਰ ਰਹੇ ਨੇ ਦੁਬਈ ਵਿੱਚ। ਮੰਗ ਹੈ ਜੀ ਇਸ ਪਰਿਵਾਰ ਦੀ ਕੁੜੀ BA ਪਾਸ ਹੋਵੇ, ਸਿੰਪਲ ਹੋਵੇ, ਅਰੋੜਾ ਸਿੱਖ ਫੈਮਿਲੀ ਤੋਂ ਹੋਵੇ। ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਨੋਟ ਕਰ ਸਕਦੇ ਹੋ, 90412 44885। ਇਸ ਨੰਬਰ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਭੁਪਿੰਦਰ ਸਿੰਘ, ਭੁਪਿੰਦਰ ਪ੍ਰੀਤਪਾਲ ਸਿੰਘ, ਪਤਾ ਬੁਢਲਾਡਾ ਮਾਨਸਾ, ਉਮਰ 25/12/99, ਜਨਮ ਦਾ ਟਾਈਮ 4 AM, ਕੱਦ 5 ਫੁੱਟ 11 ਇੰਚ, ਕਾਸਟ ਗੋਲਡ ਸਮਿਥ, ਪੜ੍ਹਾਈ ਟ੍ਰਿਪਲ MA and Giani degree, ਗੁਰਸਿੱਖ ਅੰਮ੍ਰਿਤਧਾਰੀ ਫੈਮਿਲੀ ਹੈ ਜੀ। ਪਿਤਾ ਲਛਮਣ ਸਿੰਘ ਐਕਸਪਾਇਰ ਨੇ, ਮਾਤਾ ਦਰਸ਼ਨ ਕੌਰ ਐਕਸਪਾਇਰ, ਭੈਣ ਇੱਕ ਹੀ ਮੈਰਿਡ ਹੈ, ਭਰਾ ਦੋ ਨੇ, ਇੱਕ ਮੈਰਿਡ ਹੈ। ਕੰਮ ਹੈ ਜੀ ਗੁਰੂ ਨਾਨਕ ਸਕੂਲ ਮਿਊਜ਼ਿਕ ਟੀਚਰ ਨੇ ਜੀ ਬਠਿੰਡਾ ਦੇ ਵਿੱਚ। ਤੇ ਮੰਗ ਹੈ ਜੀ ਇਸ ਪਰਿਵਾਰ ਦੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ। ਪਰਿਵਾਰ ਦਾ ਨਾਲ ਨੰਬਰ ਦਿੱਤਾ ਗਿਆ ਜੀ, ਨੋਟ ਕਰ ਸਕਦੇ ਹੋ, 98151 39494। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਆਪਣੀ ਵਧੇਰੇ ਜਾਣਕਾਰੀ ਵੀ ਤੁਸੀਂ ਲੈ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ। ਜਾਂਚ ਪੜਤਾਲ ਕਰਕੇ ਉਸ ਤੋਂ ਬਾਅਦ ਦੇ ਵਿੱਚ ਰਿਸ਼ਤਾ ਕਰਿਆ ਕਰੋ। ਜੇਕਰ ਤੁਹਾਨੂੰ ਰਿਸ਼ਤਾ ਕਰਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਅਸੀਂ ਨਹੀਂ ਹੋਵਾਂਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੈ, ਅਸੀਂ ਐਡ ਹੀ ਲਗਾਉਣੇ ਆ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।